ਆ ਲਓ ਬਾਬਾ ਜੀ ਪ੍ਰਸ਼ਾਦ।
ਬਾਹਰ, ਬਾਹਰ ਉਤਾਰਨਾ ਹੈ, ਬਾਹਰ।
ਚੱਲ ਪੁੱਤ ਫੜ ਲਾ, ਵਰਤਾ ਦੀਂ ਬਾਹਰ। ਬਾਹਰ ਸੰਗਤ ਬੈਠੀ, ਦੇ ਦਿਓ।
ਚਲੋ।
ਚਲੋ। ਚੱਲ ਪੁੱਤ, ਆ ਸੰਗਤ ਵਾ ਨਾ, ਤੇ ਸਾਰਿਆਂ ਨੂੰ ਪ੍ਰਸ਼ਾਦ ਵੰਡ ਦੇ, ਚੰਗਾ?
ਮੰਮੀ, ਵੰਡ ਦਿੰਨੀ ਆ। ਓਦਾਂ ਮੈਂ ਕਿੱਦਾਂ ਵਧੀਆ ਹੋਇਆ ਨਾ, ਜਾਇਦਾਦ ਸਾਡੀ ਬਣ ਗਈ ਆ।
ਹੋਰ, ਮੈਂ ਤਾਂ ਗੁਰੂ ਮਹਾਰਾਜ ਗਾੜੀ ਅਰਦਾਸ ਕੀਤੀ ਵੀ ਮਾਲਕਾ, ਜਿਹੜਾ ਮੈਂ ਗੋਦਾਮ ਹੁਣ ਕਿਹਾ ਵਾ ਤੇ ਮੈਂ ਲੈ ਲਵਾਂ, ਜੇ ਉਹ ਲੈ ਲਿਆ ਵਾ ਨਾ, ਤੇ ਤੁਹਾਡੀ ਜਾਇਦਾਦ ਬਣ ਗਈ ਆ। ਮੈਂ ਤਾਂ ਹੁਣ ਇਹੋ ਰੱਬ ਗਾੜੀ ਅਰਦਾਸ ਕਰਦੀ ਆਂ, ਸੋਹਣੇ ਬੜੇ ਮੁੰਡੇ ਮਿਲ ਜਾਣ ਤੇ ਮੈਂ ਤੁਹਾਡਾ ਨਾ ਭਾਰਾ ਲਾਹ ਦੇਵਾਂ। ਬਲਜੀਤ, ਹੁਣ ਤੇ ਮੈਨੂੰ ਇਹੋ ਫਿਕਰ ਵਾ, ਮਾਲਕ ਦਾ ਦਿੱਤਾ ਤਾਂ ਹੁਣ ਸਭ ਕੁਝ ਬੜਾ ਕੁਛ ਵਾ ਸਾਡੇ ਕੋਲ।
ਤੇ ਮੰਮੀ, ਭਾਰੇ ਵੀ ਲੱਥ ਜਾਣੇ ਆ, ਤੁਸੀਂ ਤੇ ਬਸ ਆਹੋ ਗੱਲਾਂ ਕਰਦੇ ਰਹਿੰਦੇ ਆ। ਉਹ ਕੋਈ ਗੱਲ ਨਹੀਂ, ਥੋੜੀ ਉਮਰ 'ਚ ਵੀ ਤੇ ਲੋਕਾਂ ਦੇ ਵਿਆਹ ਹੁੰਦੇ ਆ। ਉਮਰ ਹੋ ਗਈ ਤੇ ਫਿਰ ਕੀ, ਲੱਭ ਜਾਣਾ ਮੁੰਡਾ, ਚੰਗਾ ਭਲਾ ਲੱਭ ਜਾਂਦੇ ਹੁੰਦੇ ਆ।
ਚੱਲ ਪੁੱਤ, ਮਾਵਾਂ ਨੂੰ ਫਿਕਰ ਹੁੰਦਾ ਹੀ ਆ ਨਾ ਧੀਆਂ ਪੁੱਤਾਂ ਦਾ। ਜੇ ਉਹ ਤੇਰਾ ਭਰਾ ਹੀ, ਉਹ ਇੰਨਾ ਕੁ ਬਣਾਇਆ, ਉਹਦੇ ਵਾਸਤੇ ਬਣਾਇਆ ਵਾ, ਉਹਨੇ ਓਦਾਂ ਕਿਤੇ ਨਾਂਹ ਨਹੀਂ ਕਰਨੀ ਤੇ ਡੱਕਾ ਤੋੜਨਾ ਨਹੀਂ, ਤੇ ਫਿਰ ਕੀ ਬੰਦਾ ਕਰੇ? ਉਹਨੂੰ ਥੋੜਾ ਬਹੁਤਾ ਪੁੱਤ ਤੁਸੀਂ ਵੀ ਸਮਝਾਇਆ ਕਰੋ ਵੀ ਇੰਨਾ ਮਾਂ ਨੇ ਬਣਾਇਆ, ਤੂੰ ਵੀ ਕੁਛ ਨਾ ਕੁਛ ਕਰ।
ਮੰਮੀ, ਇਸੇ ਗੱਲੋਂ ਤੇ ਮੈਂ ਵਿਆਹ ਨਹੀਂ ਕਰਾਇਆ। ਮੈਂ ਕਿਹਾ ਇਹਦਾ ਕੁਛ ਬਣ ਜੇ। ਹੁਣ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਕੰਮ ਕਰਾਇਆ ਤੇ ਉਹਦੀ ਜਾਇਦਾਦ ਬਣ ਗਈ ਆ। ਹੁਣ ਇੰਨਾ ਵਾ ਵੀ ਸਾਂਭ ਲਏ ਸਹੀ।
ਸਾਂਭੂਗਾ ਤਾਂ ਤਾਂ ਹੀ ਆ। ਆਹ ਤਾਂ ਤੁਹਾਨੂੰ ਤਾਂ ਮੈਂ ਹੱਥਾਂ ਦਾ ਦਾਨ ਵਾ, ਜਿੰਨਾ ਦੇ ਦੂੰਗੀ ਤੁਹਾਨੂੰ ਓਨਾ ਹੀ ਆ। ਮੁੜ ਕੇ ਕੀ ਪਤਾ ਇਹਨੇ ਇਹਦੇ ਵਰਗੇ ਨੇ ਤੁਹਾਨੂੰ ਕੁਛ ਦੇਣਾ ਵੀ ਆ ਕਿ ਨਹੀਂ ਦੇਣਾ।
ਚਲ ਕੋਈ ਨਹੀਂ ਮੰਮੀ, ਫਿਕਰ ਨਾ ਕਰੋ ਤੁਸੀਂ, ਸਾਰੇ ਕੰਮ ਹੋ ਜਾਣੇ ਆ। ਵਾਹਿਗੁਰੂ ਦੇ ਘਰ ਖਲੋਤੇ ਆ, ਉਹਨੇ ਸਾਰੇ ਕਾਰਜ ਰਾਸ ਕਰ ਦੇਣੇ ਆ।
ਹੋਰ ਮੈਂ ਤੇ ਆਹਨੀ ਆ ਪੁੱਤ, ਚਲੋ ਮਾਲਕ ਨਾ ਤੁਹਾਡੇ ਵੀ ਉਹ ਗੱਲ ਭਾਰੇ ਲਾਹ ਜੇ ਤੇ ਮੇਰੀ ਇਹੋ ਹੀ ਹੁਣ ਚਿੰਤਾ ਵਾ, ਹੋਰ ਤੇ ਮੈਨੂੰ ਕੋਈ ਚਿੰਤਾ ਨਹੀਂ। ਵੇਖ ਲਾ, ਮਾਲਕ ਦਾ ਦਿੱਤਾ, ਮਾਲਕ ਨੇ ਹਰ ਇੱਕ ਚੀਜ਼ ਦੇ ਦਿੱਤੀ ਆ। ਕਿੰਨੀ ਰੱਬ ਨੇ ਜਾਇਦਾਦ ਬਣਾਤੀ ਆ। ਵੀ ਹੁਣ ਗੋਦਾਮ ਦਾ ਫਿਕਰ ਸੀ ਵੀ ਉਹ ਮਿਲ ਜੇ, ਮਿਲ ਜੇ, ਮਿਲ ਜੇ, ਚਲੋ ਉਹ ਵੀ ਮਾਲਕ ਨੇ ਦਵਾਤਾ ਹੁਣ।
ਹਾਂਜੀ ਮੰਮੀ, ਮਾੜਿਆਂ ਦਾ ਵਾਹਿਗੁਰੂ ਹੀ ਆ।
ਹੋਰ।
ਚਲ ਮੰਮੀ, ਮੈਂ ਵਰਤਾ ਦਾਂ ਡੱਬਾ।
ਚੱਲ ਵਰਤਾ ਦੇ।
ਮੰਮੀ, ਆਪਾਂ ਘੜੀ ਇੱਥੇ ਬਹਿ ਜਾਈਏ।
ਤੇ ਨਿੱਕੀ ਕਿੱਥੇ ਗਈ ਆ?
ਉਹ ਨਿੱਕੀ ਉੱਥੇ ਸੇਵਾ ਕਰਨ ਲੱਗ ਗਈ ਜੋੜਿਆਂ ਦੀ। ਤੁਹਾਨੂੰ ਪਤਾ ਉਹਨੇ ਘੰਟਾ ਡੇਢ ਘੰਟਾ ਲਾਉਣਾ ਵਾ, ਸਾਨੂੰ ਓਨੇ ਚਿਰ ਬਹਿਣਾ ਪੈਣਾ ਵਾ। ਜੇ ਅਸੀਂ ਚੱਲ ਗਈਆਂ ਨਾ, ਫਿਰ ਉਹਨੇ ਮੂੰਹ ਵੱਟ ਲੈਣਾ ਵਾ ਵੀ ਆਪੇ ਚੱਲ ਗਈਆਂ ਕੱਲੀਆਂ।
ਚੱਲ ਕੋਈ ਨਹੀਂ ਪੁੱਤ, ਜੇ ਉਹਦੇ ਮਨ ਚ ਤਾਂਘ ਵਾ ਨਾ ਸੇਵਾ ਕਰਨ ਦੀ, ਤੇ ਉਹਨੂੰ ਕਰ ਲੈਣ ਦੇ ਸੇਵਾ। ਕੋਈ ਗੱਲ ਨਹੀਂ, ਅਸੀਂ ਬਹਿ ਜਾਂਦੇ ਆਂ ਅੱਧਾ ਘੰਟਾ, ਉੱਥੇ ਕਿਉਂ ਚੱਲਿਆ। ਨਾਲੇ ਨਾ ਬਲਜੀਤ, ਮੇਰੇ ਮਨ 'ਚ ਉਹ ਜਿਹੜੇ ਨਿਆਣੇ ਨਹੀਂ ਇੱਧਰਲੇ ਬੰਨੇ ਖੇਡਣ ਡਏ?
ਆਹੋ।
ਤੇ ਕਿੱਦਾਂ ਉਹਨਾਂ ਦੇ ਪਾਟੇ ਲੀੜੇ, ਚੱਪਲਾਂ ਵੀ ਹੈ ਨਹੀਂ ਸੀ, ਤੇ ਮੇਰਾ ਇਰਾਦਾ ਵਾ ਵੀ ਥੋੜੇ ਜਿਹੇ ਕੱਪੜੇ ਲੈ ਕੇ ਨਾ, ਤੇ ਜਾਂ ਏਦਾਂ ਕਰੀਏ, ਗੱਡੀ 'ਚ ਬਹਾਲ ਕੇ ਨਾ ਲੈ ਜਾਈਏ ਤੇ ਇਹਨਾਂ ਨੂੰ ਕੱਪੜੇ ਤੇ ਜੁੱਤੀਆਂ ਲੈ ਕੇ ਦੇਈਏ। ਤੇਰੀ ਕੀ ਸਲਾਹ ਵਾ?
ਮੰਮੀ, ਆਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਤੁਸੀਂ? ਅੱਜ ਕੱਲ੍ਹ ਨਹੀਂ ਜ਼ਮਾਨਾ ਹੈਗਾ ਕਿ ਇਹਨੂੰ ਗੱਡੀ 'ਚ ਬਿਠਾ ਲੈਣ ਦਾ। ਆਪਾਂ ਭਾਵੇਂ ਚੰਗੀ ਨੀਅਤ ਨਾਲ ਖੜਦੇ ਆ ਨਾ, ਤੇ ਲੋਕਾਂ ਨੇ ਕਹਿਣਾ ਵਾ ਖਰੇ ਇਹਨਾਂ ਦੇ ਦਿਲ 'ਚ ਲਾਲਚ ਵਾ। ਹੁਣ ਤੈਨੂੰ ਲੋਕੀ ਨਿਆਣੇ ਬੜੇ ਚੁੱਕਣ ਡਏ ਆ। ਜੇ ਤੁਹਾਨੂੰ ਇੰਨੀ ਆ ਨਾ ਦਿਲ ਦੇ ਵਿੱਚ, ਤੇ ਜੁੱਤੀ ਲੀੜਾ ਲਿਆ ਕੇ ਆਪਾਂ ਗੱਡੀ 'ਚ ਇੱਥੇ ਲਿਆ ਕੇ ਵਰਤਾ ਦਾਂਗੇ ਇਹਨਾਂ ਨੂੰ। ਕੋਈ ਗੱਲ ਨਹੀਂ, ਇੰਨਾ ਕੁ ਤੇ ਮੰਮੀ ਸੇਵਾ ਹੋ ਹੀ ਜਾਂਦੀ ਸਫਲ।
ਨਹੀਂ ਨਹੀਂ, ਕਰਨੀ ਇਹ ਸੇਵਾ ਜ਼ਰੂਰ ਵਾ, ਜ਼ਰੂਰ ਲੀੜਾ ਲੱਤਾ ਲੈ ਕੇ ਦੇਣਾ ਵਾ। ਚੰਗਾ।
ਕੋਈ ਨਹੀਂ ਮੰਮੀ, ਜੇ ਤੁਹਾਡੇ ਮਨ 'ਚ ਹੈਗਾ ਨਾ, ਤੇ ਅੱਜ ਹੀ ਸ਼ਾਮ ਨੂੰ ਲਿਆ ਕੇ ਤੇ ਫਿਰ ਦੇ ਜਾਂਗੇ ਇਹਨਾਂ ਨੂੰ।
ਹਾਂ। ਆਹੋ, ਦੇ ਜਾਂਗੇ। ਚੱਲ ਕੋਈ ਨਹੀਂ, ਆ ਲੈਣ ਦੇ ਨਿੱਕੀ ਨੂੰ, ਫਿਰ ਜਾਂਦੇ ਆ।
ਆਹੋ, ਬਹਿ ਜਾਂਦੇ ਇੱਥੇ ਘੜੀ।
ਚੱਲ ਬਹਿ ਜਾ।
ਉਹ ਆ ਜਾ ਮਾਤਾ ਗਾਂਹ, ਕਿੱਥੇ ਚਲ ਗਈਆਂ ਦੱਸ ਸਾਰੀਆਂ ਈ ਇਹ? ਨਾ ਮੇਰਾ ਫੋਨ ਚੁੱਕਣ ਡਈਆਂ ਵਾ, ਨਾ ਕਿਤੇ ਆਉਣ ਡਈਆਂ ਏ। ਜਾਣਾ ਮੈਂ ਲੇਟ ਹੋਣ ਡਿਆ।
ਕਿੱਥੇ ਲੇਟ ਹੋਣ ਡਿਆ ਤੂੰ, ਜਾਣਾ ਵਾ?
ਉਹ ਮੇਰੇ ਯਾਰ ਦੋਸਤ ਉਡੀਕਣ ਡਏ ਆ, ਆਪਾਂ ਕਿਤੇ ਪਾਰਟੀ ਰੱਖੀ, ਉਧਰ ਨੂੰ ਜਾਣਾ ਵਾ।
ਵੇ ਮੁੰਡਿਆ, ਯਾਰਾਂ ਦੋਸਤਾਂ ਦਾ ਖਹਿੜਾ ਛੱਡ ਦੇ। ਆ ਕਿੱਡੇ ਸੋਹਣੇ ਤੇਰੇ ਵਾਸਤੇ ਚੀਜ਼ਾਂ ਖਰੀਦਣ ਡਏ ਆ, ਗੋਦਾਮ ਖਰੀਦਿਆ, ਤੂੰ ਇਹ ਨਹੀਂ ਸੋਚਿਆ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈਆਂ, ਡੱਬਾ ਚੜਾਉਣ ਗਈਆਂ ਤੇ ਨਾਲ ਜਾਵਾਂ। ਤੈਨੂੰ ਤਾਂ ਦੋਸਤਾਂ ਦੀ ਪਈ ਰਹਿੰਦੀ ਹਰ ਵੇਲੇ।
ਤੇ ਮੰਮੀ, ਗੋਦਾਮ ਖਰੀਦੇ, ਮੇਰੇ ਹੀ ਰਹਿਣੇ ਜੇ ਮੇਰੇ ਆ ਤੇ।
ਤੇ ਪੁੱਤ, ਤੇਰਾ ਕੋਈ ਫਰਜ਼ ਨਹੀਂ ਬਣਦਾ ਵੀ ਮੈਂ ਗੁਰਦੁਆਰੇ ਜਾ ਕੇ ਤੇ ਮੱਥਾ ਟੇਕਾਂ?
ਠੀਕ ਆ ਨਾ, ਤੁਸੀਂ ਚਲ ਗਈਆਂ ਨਾ ਨਾਲ, ਬਸ ਠੀਕ ਆ।
ਵੇ ਭਰਾਵਾ, ਤੇਰੀ ਵੀ ਕੋਈ ਜ਼ਿੰਮੇਵਾਰੀ ਆ। ਉਹ ਤੇਰੇ ਕਰਕੇ ਤੇ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਹਜੇ ਤੱਕ ਵਿਆਹ ਨਹੀਂ ਕਰਾਇਆ। ਤੈਨੂੰ ਪਾਰਟੀਆਂ ਤੋਂ ਨਹੀਂ ਵੇਹਲ ਆਉਂਦਾ। ਜਦੋਂ ਆਖੋ, ਜਦੋਂ ਕੋਈ ਕੰਮ ਕਹੋ, ਉਦੋਂ ਤੇਰਾ ਕੋਈ ਨਾ ਕੋਈ ਬਾਹਰ ਕੰਮ ਹੁੰਦਾ। ਏਦਾਂ ਦੇ ਕੰਮ ਨਾ ਕਰਿਆ ਕਰ, ਹੁਣ ਸਾਡੇ ਤੇ ਨਾ ਜ਼ਿੰਮੇਵਾਰੀਆਂ ਪਾ, ਉਹ ਅਸੀਂ ਵੀ ਕਿਸੇ ਪਾਸੇ ਲੱਗਣਾ ਵਾ।
ਆ ਵੇਖ ਲੈ ਮੰਮੀ, ਏਦਾਂ ਗੱਲਾਂ ਮੈਨੂੰ ਸੁਣਾ ਦਿੰਦੀ ਓ। ਆਪਾਂ ਕਿੰਨੇ ਵਾਰੀ ਇਹਨੂੰ ਕਿਹਾ ਵੀ ਤੇਰੀ ਮੁੰਡਾ ਲੱਭ ਲੈਨੇ, ਵਿਆਹ ਕਰ ਦੇਨੇ ਤੇਰਾ।
ਪੁੱਤ, ਸੁਣਾਉਣ ਵੀ ਤੇ ਸੱਚੀਆਂ ਡਈ ਆ। ਆ ਤੇਰੀ ਜਾਇਦਾਦ ਬਣਾਉਂਦਿਆਂ ਬਣਾਉਂਦਿਆਂ ਵਿਚਾਰੀ ਉਹ ਗੱਲ ਕਿੰਨੀ ਉਹਦੀ ਉਮਰ ਹੋ ਗਈ ਆ, ਤੇ ਉਹਨੇ ਵਿਆਹ ਨਹੀਂ ਕਰਾਇਆ ਤੇਰੇ ਕਰਕੇ ਵੀ ਤੇਰਾ ਕੋਈ ਨਾ ਕੋਈ ਬਣ ਜੇ। ਵੇਖ ਪੁੱਤ, ਨਾਲੇ ਤੇਰੇ ਪਿਓ ਦੇ ਮਰਨ ਤੋਂ ਮਗਰੋਂ ਅਸੀਂ ਕਿੰਨਾ ਕੁ ਬਣਾਇਆ, ਉਹਦੇ ਮਨ ਦੀ ਖਵਾਹਿਸ਼ ਸੀ ਵੀ ਆਹ ਆਹ ਚੀਜ਼ਾਂ ਮੈਂ ਬਣਾਉਣੀਆਂ। ਚਲ ਉਹ ਤਾਂ ਬਣਾ ਨਾ ਸਕਿਆ, ਹੁਣ ਬਣਾ ਕੇ ਵੀ ਦੱਸੀਆਂ, ਪਰ ਤੇਰਾ ਵੀ ਤਾਂ ਫਰਜ਼ ਬਣਦਾ ਨਾ ਸਾਡੇ ਨਾਲ ਹੱਥ ਨਾਲ ਹੱਥ ਵਟਾ ਕੇ ਤੇ।
ਉਹ ਮੰਮੀ, ਸਾਰਾ ਕੁਝ ਮੈਂ ਕਰਦਾ ਵਾਂ, ਉਹ ਗੱਲ ਵੀ ਮੇਰਾ ਨਾਂ ਨਹੀਂ ਹੁੰਦਾ।
ਨਾ ਤੇਰਾ ਕੀ ਹੋਣਾ ਵਾ? ਆ ਬਸ ਤੂੰ ਚੜ੍ਹੇ ਘੋੜੇ ਸਵਾਰ ਰਹਿਣਾ, ਹਰ ਵੇਲੇ ਤਿਆਰ ਬਿਆਰ ਰਹਿਣਾ। ਕਦੀ ਤੈਨੂੰ ਉਹ ਦੋਸਤ ਦਾ ਫੋਨ ਆ ਗਿਆ, ਕਦੀ ਉਹਦਾ ਆ ਗਿਆ। ਘਰ ਵੱਲ, ਆਪਣੀਆਂ ਭੈਣਾਂ ਵੱਲ ਵੀ ਝਾਤੀ ਮਾਰ, ਇਹਨਾਂ ਦਾ ਵੀ ਕੋਈ ਨਾ ਕੋਈ ਸਵਾਰੀਏ, ਇਹਨਾਂ ਦਾ ਵਿਆਹ ਕਰੀਏ।
ਜੇ ਮੈਂ ਕੋਈ ਗੱਲ ਕਹੀ ਨਾ ਤੇ ਹੁਣ ਬਹੁਤ ਗੁੱਸਾ ਲੱਗਣਾ। ਪੱਗ ਤੇ ਤੂੰ ਮੰਤਰੀਆਂ ਵਾਲੀ ਬੰਨ੍ਹੀ ਆ ਨਾ, ਤੂੰ ਕਿੱਧਰ ਕਿੱਧਰ ਦਾ ਮੰਤਰੀ ਲੱਗਾ ਵਾ ਵੀ ਥਾਈਂ ਥਾਈਂ ਤੇਰੀ ਲੋੜ ਪੈਂਦੀ ਆ? ਦੱਸ ਹਾਂ ਮੈਨੂੰ ਜਰਾ।
ਉਹ ਮੰਮੀ, ਸਵਾਰ ਲਾਂਗੇ ਇਹਨਾਂ ਦਾ ਵੀ ਕੁਛ। ਠੀਕ ਆ, ਮੈਨੂੰ ਪੈਸੇ ਦਿਓ, ਮੈਂ ਜਾਵਾਂ। ਇਹਨਾਂ ਨੇ ਬਸ ਬੋਲੀ ਜਾਣਾ ਵਾ, ਇਹਨਾਂ ਚੁੱਪ ਕਰਕੇ ਥੋੜੀ ਬਹਿਣਾ ਵਾ। ਆ ਵੇ ਹੁਣ ਮੇਰੀ ਪੱਗ ਵੀ ਇਹਨੂੰ ਬੁਰੀ ਲੱਗਣ ਲੱਗ ਪਈ ਆ।
ਤੇ ਪੁੱਤ, ਉਹ ਸੱਚੀ ਡਈ ਕਲਪਣ, ਰਾਤ ਦਿਨ ਉਹ ਡਈ ਮੇਰੇ ਮੋਢੇ ਨਾਲ ਮੋਢਾ ਲਾ ਕੇ ਕਮਾਈ ਕਰਨ, ਇੱਕ ਤੇਰੇ ਬਦਲੇ। ਉਹਨੇ ਕਿਤੇ ਨਾਲ ਲੈ ਜਾਣਾ ਸਭ ਕੁਛ?
ਨਹੀਂ, ਜਿੱਥੇ ਤੂੰ ਨੱਕੇ ਲਾਉਣੇ ਆ, ਉੱਥੇ ਜਾ ਕੇ ਮੈਂ ਮੰਮੀ ਨਾਲ ਲਵਾਉਣ ਡਈ। ਮੈਨੂੰ ਫਿਕਰ ਆ ਵੀ ਕਿੱਥੇ ਨੱਕਾ ਲਾਉਣਾ, ਕਿੱਥੇ ਨਹੀਂ ਲਾਉਣਾ। ਤੂੰ ਤੇ ਉੱਡ ਜਾਣਾ ਤੇ ਸ਼ਾਮਾਂ ਨੂੰ ਆਉਣਾ ਵਾ 4 ਵਜੇ। ਏਦਾਂ ਥੋੜੀ ਕੰਮ ਹੁੰਦੇ ਆ।
ਸਾਰਾ ਕੁਝ ਮੈਂ ਕਰਦਾ ਵਾਂ, ਮੈਂ ਉਹ ਗੱਲ ਤੁਹਾਨੂੰ ਦੱਸਣ ਡਿਆ ਵੀ ਮੇਰਾ ਨਾਂ ਹੀ ਨਹੀਂ ਹੁੰਦਾ। ਕੀ ਹੋ ਗਿਆ ਜੇ ਇੱਕ ਦਿਹਾੜੀ ਜਾ ਕੇ ਉੱਥੇ ਨੱਕੇ ਮੋੜ ਆਈਆਂ ਜੇ ਤੇ?
ਏਦਾਂ ਕਰਦੇ ਆ, ਤੇਰੇ ਗਲ 'ਚ ਮੈਡਲ ਪਾ ਦਿੰਨੇ ਆ, ਫੇਰ ਤੇਰਾ ਨਾਂ ਹੋ ਜੂ।
ਉਹ ਵੀ ਤੇ ਹੈਗੀ, ਉਹ ਚੁੱਪ ਕਰਕੇ ਬੈਠੀ ਆ, ਬਸ ਤੂੰ ਹੀ ਆ, ਆ ਬੋਲੀ ਜਾਂਦੀ ਬਿਟਰ ਬਿਟਰ।
ਤੇ ਜਦੋਂ
ਜੀ, ਮੰਮੀ ਤੇ ਦੀਦੀ ਕਿਹੜਾ ਕੁਝ ਮਾੜਾ ਕਹਿਣ ਡਏ ਆ?
ਆਹੋ, ਇਹ ਨਹੀਂ ਕੁਛ ਵੀ ਮਾੜਾ ਕਹਿੰਦੀਆਂ।
ਪੁੱਤ, ਰਾਤ ਦਿਨ ਉਹ ਕੰਮ ਕਰਦੀ ਆ, ਤੇ ਜੇ ਤੈਨੂੰ ਸਮਝਾਉਂਦੀ, ਤੇਰੀ ਵੱਡੀ ਭੈਣ ਵਾ, ਤੇ ਤੂੰ ਸਮਝ ਤੇ ਜਾਇਆ ਕਰ ਗੱਲ ਨੂੰ।
ਮੰਮੀ, ਕੋਈ ਪੈਸਾ ਧੇਲਾ ਦੇ, ਮੈਂ ਜਾਵਾਂ, ਮੇਰੇ ਕੋਲ ਥੋੜੇ ਆ।
ਤੈਨੂੰ ਤੇ ਪੈਸਿਆਂ ਨਾਲ ਮਤਲਬ ਆ। ਤੇ ਤੈਨੂੰ ਪਤਾ ਤਾਂ ਹੈਗਾ ਵਾ ਹੁਣ ਕਿੰਨੇ ਪੈਸੇ ਲਾ ਕੇ ਰਜਿਸਟਰੀ ਕਰਾਈ ਆ, ਹੁਣ ਮੇਰੇ ਕੋਲ ਪੈਸੇ ਕਿੱਥੋਂ ਆਏ? ਜੇ ਥੋੜੇ ਆ ਨਾ, ਉਹਨਾਂ ਚ ਅੱਜ ਸਾਰ ਲਾ, ਬਹੁਤਾ ਨਾ ਉਹ ਕਰ ਗੁਲਛੜੇ ਉਡਾਈਂ।
ਉਹ ਏਦਾਂ ਨਾ ਕਰ, ਦੇ ਇਹਨੂੰ ਰੁਪਈਆ 10,000, ਉਹ ਸ਼ਾਮਾਂ ਨੂੰ ਇੱਕ ਪੈਸਾ ਨਹੀਂ ਇਹਦੀ ਜੇਬ 'ਚ ਮਿਲਣਾ, ਵੇਖ ਲਿਓ ਤੁਸੀਂ।
ਓ ਮੰਮੀ, ਮੈਂ ਕਿਹੜਾ ਨਸ਼ੇ ਕਰਦਾ ਵਾਂ ਜਿਹੜਾ 10,000 ਰੁਪਈਆ ਨੌਲੀ ਜਾਂਦੀ ਆ ਇਹ।
ਮੇਰੀ ਗੱਲ ਸੁਣ ਪੁੱਤ, ਪੈਸੇ ਤੇਰੇ ਹੀ ਆ, ਤੈਨੂੰ ਦਈਦੇ ਵੀ ਆ, ਤੂੰ ਐਵੇਂ ਖਰਚ ਖੁਰਚ ਕੇ ਆ ਜਾਨਾ। ਆਪਣੇ ਕੰਮ ਤੇ ਜਾ, ਆਪਣਾ ਕਾਰੋਬਾਰ ਵੇਖ। ਗੋਦਾਮ 'ਚ ਜਿਹੜਾ ਮੇਜਰ ਰੱਖਿਆ, ਉਹ ਫੋਨ ਕਰਨ ਡਿਆ ਵਾ ਵੀ ਆਪਣੇ ਮੁੰਡੇ ਨੂੰ ਘੱਲੋ, ਸਾਰ ਆਉਂਦਾ ਨਹੀਂਗਾ। ਤੇ ਪੁੱਤ ਜਾ, ਉੱਥੇ ਮੈਂ ਬੈਠੀ ਚੰਗੀ ਲੱਗਦੀ ਉਹਦੇ ਲਾਗੇ?
ਨਾਲੇ ਕਿਹੜਾ ਮੈਂ ਤੇਰਾ 10,000 ਨੌਲ ਦਿੱਤਾ ਤੇ ਫੇਰ ਕੀ ਹੋ ਗਿਆ? ਇਹੋ ਆਖੀਦਾ ਨਾ, ਘੱਟ ਖਰਚਾ ਕਰਿਆ ਕਰ, ਫੇਰ ਹੀ ਚੀਜ਼ਾਂ ਘਰ ਦੀਆਂ ਬਣਦੀਆਂ ਵਾ। ਨਾਲੇ ਵੱਡੀ ਭੈਣ ਆ, ਚੱਜ ਨਾਲ ਬੋਲਿਆ ਕਰ, ਸਮਝ ਲੱਗੀ ਆ ਨਾ?
ਚੱਲਿਆ ਵਾਂ, ਚੱਲਿਆ ਵਾਂ, ਜਾਨਾ ਮੰਮੀ ਮੈਂ।
ਤੇ ਕਾਰੋਬਾਰ ਤੇ ਜਾਣਾ ਆਪਣੇ ਤੇ, ਮੈਂ ਫੋਨ ਕਰਕੇ ਪੁੱਛ ਲੈਣਾ ਈ, ਯਾਰਾਂ ਦੋਸਤਾਂ ਕੋਲ ਨਹੀਂ ਜਾਣਾ, ਠੀਕ ਆ?
ਠੀਕ ਆ।
ਆਹੋ ਪੁੱਤ, ਮੇਰੇ ਆਖੇ ਲੱਗਿਆ ਕਰ, ਆਪਣੇ ਕੰਮ ਸਾਂਭ ਤੇਰੇ।
ਲੱਗ ਗਿਆ ਆਖੇ ਹੁਣ।
ਆ ਚੱਲ ਠੀਕ ਆ, ਮੇਰਾ ਸੋਹਣਾ ਪੁੱਤ ਵਾ, ਜਾ ਤੂੰ, ਜਾ ਮੇਰਾ ਪੁੱਤ।
ਚੰਗਾ।
ਨਾ ਇਹਨੇ ਸਵਾਹ ਕਾਮਯਾਬ ਹੋਣਾ ਵਾ। ਦਿਮਾਗ ਤੇ ਇਹਦਾ ਮੋਟਾ ਵਾ, ਜਦੋਂ ਕਹੀਏ ਉਦੋਂ ਜਾਣਾ ਵਾ, ਆਪਣੇ ਆਪ ਜਾਣਾ ਨਹੀਂ ਆ।
ਪੁੱਤ, ਹੁਣ ਫੇਰ ਕੀ ਕਰਾਂ, ਤੁਹਾਡੇ ਸਾਹਮਣੇ ਕਹਿਣ ਤੇ ਡਈ ਆ। ਹੁਣ ਜੇ ਬਹੁਤਾ ਵੀ ਕਵਾਂ, ਜਵਾਨ ਧੀ ਪੁੱਤ ਵਾ, ਨਹੀਂ ਕਿਹਾ ਜਾਂਦਾ ਪੁੱਤ।
ਮੰਮੀ, ਮੈਂ ਮੰਨਦੀ ਹਾਂ ਉਹ ਮਾੜਾ ਨਹੀਂਗਾ, ਪਰ ਇਹ ਆ ਵੀ ਨਿਆਣਾ ਵਰਗਾ ਦਿਮਾਗ ਵਾ, ਇਹਦੇ ਵਰਗੇ ਨੂੰ ਕੋਈ ਵੀ ਭਾਵੇਂ ਮਗਰ ਲਾ ਲੇ।
ਦੱਸਾਂ, ਤੈਨੂੰ ਪਤਾ ਹੀ ਆ, ਲਾਡਾਂ ਨਾਲ ਪਾਲਿਆ, ਨਾ ਤੁਸੀਂ ਪਹਿਲਾਂ ਉਹਨੂੰ ਕੁਛ ਕਿਹਾ, ਨਾ ਮੈਂ ਹੀ ਕਿਹਾ, ਤੇ ਉਹ ਲਾਡਾਂ ਲਾਡਾਂ ਨਾਲ ਭੂਏ ਚੜ੍ਹ ਗਿਆ ਵਾ, ਤੇ ਹੁਣ ਇਹਨੇ ਹੌਲੀ ਹੌਲੀ ਸੁਧਰਨਾ।
ਦੀਦੀ, ਤੁਹਾਨੂੰ ਵੀ ਉਦੋਂ ਕਿਹਾ ਸੀ ਵਿਆਹ ਕਰਾ ਲਓ, ਤੁਸੀਂ ਕਹਿੰਦੇ ਮੈਂ ਆਪਣੇ ਭਰਾ ਦੀ ਜਾਇਦਾਦ ਬਣਾ ਕੇ ਫੇਰ ਹੀ ਮੈਂ ਆਪਣਾ ਕੋਈ ਸੋਚਣਾ। ਕਿੰਨੀ ਉਮਰ ਹੋ ਗਈ ਹੁਣ ਤੁਹਾਡੀ?
ਚੱਲ ਮਨਦੀਪ, ਮੈਂ ਕਿਹੜਾ ਕੋਈ ਮਾੜਾ ਸੋਚਿਆ, ਚੰਗਾ ਹੀ ਸੋਚਿਆ ਨਾ, ਹੁਣ ਸਾਰਿਆਂ ਵਾਸਤੇ ਸੁੱਖ ਹੀ ਆ।
ਪਰ ਉਹ ਤੇ ਨਹੀਂ ਨਾ ਸਮਝਦੇ।
او روکیں، روکیں، روکیں اک منٹ ایتھے۔
کی آ؟
اوئے روک اک منٹ، آ کجھ کھا پی لئیے۔
او کی کھانا پینا وا، آپاں گھمن پھرن آئے، کھان پین تھوڑی۔
او گھمن پھر بعد چ وی لواں گے، پہلاں کھا پی لئیے کجھ، آ جا۔ اوئے آ جا، روک ایدھر 2 منٹ، آ کھا پی لئیے۔
کی کھانا پینا وا مینوں دس۔
سارا کجھ ایتھے کھان پین نوں ای آ، آ جا، اتر تے سہی۔
او یار چھڈ پراں۔
او چل آ اتر آ، ایداں نہیں کریدا، آ پیگ شیگ لاؤنے آں، اتر۔
پیگ شیگ؟
آہو، فیر کی اے؟
او نہیں نہیں بھراوا، میں نہیں پیگ پُگ لاؤنا۔ ایویں گھر ساڈے پتا لگ گیا نا تے مینوں گھروں کڈھ دینا وا۔
او کجھ نہیں ہوندا۔
ممی میری بڑا یقین کردی میرے تے۔ نا نا نا۔
او کجھ نہیں ہوندا، ممی نوں کیہڑا پتا لگنا وا؟
اچھا، ماواں توں وی کدی کجھ لکایا گیا وا؟
او یار، توں دسیں گا تاں پتا لگنا، کتے نہیں پتا لگ جاندا۔ آ اتر گانہہ آ۔
ماں میری تور ویکھ کے مینوں تاں پچھان لیندی آ۔
اوئے تیرا وی کوئی نہیں حال، توں بس بچہ ای بنیا رہیں ساری عمر ماں دا۔
او بھراوا، کوئی کھانا کھونا نا اوداں برگر بُرگر، پیزا پوزا، اوہ میں کھوال دینا وا۔ آہ جیہڑا شراب والا توں کم کہن ڈیا نا، میں نہیں ایہو جیہا نشہ کرنا۔
برگر دے نال تھوڑی گل بننی آ۔
اچھا، شراب نال ای گل بننی آ۔
اوئے سارا کجھ، اوئے مزہ ای فیر آ کھان دا۔ آ اتر گانہہ، آ جا، ایویں نہ ضد کری جا۔
توں پی لئیں، میں تیرے لاگے بہہ جانا واں۔
نہیں، ایداں تھوڑی گل بننی آ فیر یار۔ دوویں جنے لاؤنے آ، چل۔
او نہیں نہیں، میں نہیں۔
توں بیئر پی لئیں۔
او نالے جیہڑے پنڈ نہیں جانا، اوہدا راہ ای کیوں پچھنا؟ دفع کر، میں نہیں ایہو جیہا کم کرنا۔ بہہ، میں تینوں لاہواں، میں تیرے نال ای جانا، ایہہ نہیں کرنا ہن میں تیرے نال۔
چل ٹھیک آ بھرا۔
توں یار چنگا کم کرن ڈیا وا توں، توں تے ساڈے گھردیاں دا یقین توڑن ڈیا وا۔
من لے یار میری، کیوں ضد کری جانا وا؟ آہو چار دن ہسن کھیڈن دے، کھا پی لے، مڑ کے کیہنے پچھنا؟
کھان والی گل تے ٹھیک آ، آہ پین پون والی نہیں آ میرے حساب چ آؤندی گل، ٹھیک آ؟
یار پین والا میں تینوں کیہڑا کہن ڈیا وی توں پرماننٹ پینی آ؟ میرے نال کمپنی دینی آ، اک اک دو دو پیگ لاؤنے بس۔
او بعد چ بندہ ہولی ہولی پرماننٹ ای ہو جاندا وا۔
او کتے نہیں پرماننٹ ہوندا یار۔ اوئے اسیں کیہڑے نت پین والے آں؟ ایویں ٹینشن لئی جاندا۔
او تینوں تے پتا ای آ ویر ساری گل دا، شروع توں تے توں ساڈے گھر رہیا وا، ہیں؟ کنا جان ہونی ساڈے سارے ٹبر نال۔ ماں ساڈی نے کداں سانوں پالیا وا۔ جے ہن سانوں ماں ساڈی نے پیراں ساڈیاں تے کھڑے کرتا نا، ساڈا کوئی بن گیا وا، تے میں دھوکا نہیں دے سکدا۔ آہ نشیاں چ گھر اجڑدے ویکھے، سارا کجھ وک جاندا وا۔ شراب توں ای شروع ہوندا ای اوہ سارا کم۔
او نہیں، کتے وی شراب توں کچھ وی ہوندا، ایویں جان کے ٹینشن لئی جاندا توں یار۔ او کی یار، توں ایویں ماں ماں لائی آ، اکو ضد پھڑ کے بہہ گیا توں۔ من لا میری، کچھ نہیں ہوندا۔
کیوں مناں؟ نالے جیہڑی گل منن والی اوہ میں شروع توں مندا آیا تیریاں، آہ نہیں اوہ منن مُنن والی۔
او ایویں یار کیوں ضد کری جانا ہوندا وا؟ میں تینوں ایہہ کہیا سیگا تھوڑا چر پہلاں، میں کہیا اپنی ماں نوں کہہ وی ہارلے لے دے مینوں، اوہ تے تیری ماں کول لے کے دتا نہیں گیا، گلاں ماری جاندا توں۔
او ہارلے ہورلے دا مینوں شوق ای نہیں آ۔ آہ وے بلٹ لے کے دتا نا، بلٹ میرے کول آ، تن چار گڈیاں ساڈے گھر کھلوتیاں، ہارلے نوں میں کی کرنا وا؟
اوئے شوق جیہڑے چار دن ایہہ پورے کر لا، مڑ کے کیہنے پچھنا تینوں؟
ਉਹ ਕਰਨ ਈ ਡਏ ਆ ਪੂਰੇ, ਠੀਕ ਆ? ਇਹੋ ਜਿਹੀਆਂ ਗੱਲਾਂ ਨਹੀਂ, ਮੈਂ ਤੇਰੇ ਵੱਸ ਵੁੱਸ ਹੀ ਨਹੀਂ ਆਉਣਾ, ਨਾ ਹੀ ਮੈਂ ਤੇਰੀ ਕੋਈ ਗੱਲ ਮੰਨਣੀ ਆ। ਖਾਣਾ ਪੀਣਾ ਕੋਈ ਬਰਗਰ ਬੁਰਗਰ ਖਾ ਲੈਨੇ ਆ, ਨਹੀਂ ਤੇ ਫਿਰ ਚੱਲੀਏ।
ਮੈਂ ਭਰਾਵਾ ਤੈਨੂੰ ਕੰਪਨੀ ਦੇਣ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਤੂੰ ਕੰਪਨੀ ਦੇ ਦੇ ਮੈਨੂੰ ਨਾਲ, ਮੈਂ ਕਿਹੜਾ ਤੈਨੂੰ ਪੱਕਾ ਲਾਉਣ ਨੂੰ ਕਹਿਣ ਡਿਆ।
ਉਹ ਦਫਾ ਹੁੰਦੀ ਆ ਜੀ ਤੇਰੀ ਕੰਪਨੀ ਕੁੰਪਨੀ। ਆ ਤੂੰ ਯਾਰ ਹੱਦ ਕਰਨ ਡਿਆ ਵਾ।
ਉਹ ਤੂੰ ਤਾਂ ਐਵੇਂ ਗੁੱਸਾ ਕਰੀ ਜਾਂਦਾ, ਮੈਂ ਤੈਨੂੰ ਕੀ ਮਾੜਾ ਕਹਿ ਤਾ ਭਰਾ?
ਤੂੰ ਚੰਗਾ ਵੀ ਕਿਹੜਾ ਕਹਿਣ ਡਿਆ ਵਾ ਯਾਰ, ਕੋਈ ਹੱਦ ਹੁੰਦੀ ਆ ਕਿ ਗੱਲ ਦੀ। ਚੱਲ ਤੈਨੂੰ ਮੈਂ ਲਾਵਾਂ, ਠੀਕ ਆ? ਤੂੰ ਬੁਲਟ ਤੇ ਵੀ ਬਹਿਣ ਜੋਗਾ ਨਹੀਂ, ਤੂੰ ਹਾਰਲੇ ਲੱਭਦਾ।
ਐਵੇਂ ਜਾਣ ਕੇ ਯਾਰ ਔਖਾ ਹੋਈ ਜਾਂਦਾ, ਮੈਂ ਤੈਨੂੰ ਕੀ ਮਾੜਾ ਕਿਹਾ? ਦਫਾ ਹੁੰਦਾ ਤੇਰਾ ਬੁਲਟ, ਮੈਂ ਤੇਰੇ ਬੁਲਟ ਤੇ ਵੀ ਨਹੀਂ ਬਹਿਣਾ। ਬੁਲਟ ਦੀ ਕਿਹੜੀ ਗੱਲ ਕਰਦਾ, ਮੈਂ ਹੁਣੇ ਫੋਨ ਕਰਦਾ, 50 ਗੱਡੀਆਂ ਆ ਜਾਣੀਆਂ ਮੈਨੂੰ ਲੈਣ ਵਾਸਤੇ।
ਓ ਯਾਰ, ਮੈਂ ਤੇ ਹੀ ਨਾ ਗੁੱਸਾ ਹੋਣ ਨੂੰ ਤੈਨੂੰ ਕਿਹਾ ਹੀ ਨਹੀਂ ਆ। ਉਹ ਬਹਿ ਯਾਰ, ਤੈਨੂੰ ਮੈਂ ਲਾਵਾਂ।
ਤੂੰ ਗੱਲ ਹੀ ਭਰਾਵਾ ਗੁੱਸੇ ਵਾਲੀ ਕੀਤੀ, ਜਾ ਚੱਲ ਜਾ ਤੂੰ, ਮੈਂ ਆਪੇ ਮਰਜ਼ੀ ਕਰ ਆਪਣੀ।
ਚੱਲ ਫੇਰ ਠੀਕ ਆ, ਆਹ ਗੱਲ ਆ ਤੇ ਠੀਕ ਆ। ਚੰਗਾ। ਹਾਂ, ਜਿੰਨਾ ਸਮਝਾਓ ਓਨਾ ਹੀ ਲੋਕ ਸਿਰ ਤੇ ਚੜ੍ਹਦੇ। ਉਹੀ ਗੱਲ, ਇਹਨੂੰ ਮੈਂ ਜੀ ਜੀ ਕਾਹਤੋਂ ਕਹਿਣਾ, ਇਹ ਫਿਰ ਉਹ ਤੂੰ ਦੇ ਬਰਾਬਰ ਹੀ ਆ, ਨਹੀਂ ਤੇ ਨਾ ਸਹੀ। ਜਾ ਤੁਰ ਕੇ ਪੁੱਤ।